ਭਾਈ ਇਹ ਮੇ ਲੋਕਤੰਤਰ ਦਾ ਪਰਿਵਿਆ ਸਦਿਆ ਇਹ ਚ ਸਭ ਨੂੰ ਵੋਟ ਪਾਉਣੀ ਚਾਹੀਦੀ ਹੈ ਠੀਕ ਹੈ ਮੈਂ ਕੈਂਡੀਡੇਟ ਆ ਪਰ ਮੈਂ ਹਮੇਸ਼ਾ ਹੀ ਵੋਟ ਕਰਦਾ ਮੈਂ ਕਦੀ ਜ਼ਿੰਦਗੀ ਚ ਆਪਣੀ ਵੋਟ ਮਿਸ ਨਹੀਂ ਕੀਤੀ ਤੇ ਮੈਂ ਸਭ ਨੂੰ ਇਹ ਕਹਿਣਾ ਚਾਹਾਂਗਾ ਕਿ ਤੁਸੀਂ ਵੋਟ ਜ਼ਰੂਰ ਕਰੋ ਕਿਉਂਕਿ ਵੋਟ ਹੀ ਆ ਜਿਹੜੀ ਤੁਹਾਡੀ ਆਪਣੀ ਜਿਹੜੀ ਭਾਵਨਾਵਾਂ ਉਹ ਦੇਸ਼ ਪ੍ਰਤੀ ਆਪਣੇ ਸ਼ਹਿਰ ਪ੍ਰਤੀ ਆਪਣੀ ਜੋ ਤੁਸੀਂ ਆਉਣ ਵਾਲੇ 5 ਸਾਲ ਚ ਕਰਨਾ ਚਾਹੁੰਦੇ ਜੇ ਉਹਦੀ ਪ੍ਰਤੀ ਤੁਹਾਡੀ ਇਹ ਜਿਹੜੀ ਸੈਂਸਰਿਟੀ ਨੂੰ ਦਰਸਾਉਂਦੀ ਆ ਕਿ ਤੁਸੀਂ ਕਿੰਨੇ ਸੈਂਸੀਅਲ ਨੇ ਤੇ ਅਸੀਂ ਡਿਸਕਸ਼ਨ ਕਰਦੇ ਰਹੀਏ 5 ਸਾਲ ਅਸੀਂ 5 ਸਾਲ ਅਸੀਂ ਫਿਰ ਕਿੰਤੂ ਪ੍ਰੰਤੂ ਕਰਦੇ ਰਹੀਏ ਹੈ ਪਰ ਵੀ ਆ ਨਹੀਂ ਠੀਕ ਆ ਨਹੀਂ ਠੀਕ ਪਰ ਉਹ ਠੀਕ ਨਹੀਂ ਆ ਜੇ ਆਪਾਂ ਇਹਦਾ ਪਾਰਟ ਨਹੀਂ ਬੰਦੇ ਇਸ ਉਤਸਵ ਦਾ ਹਿੱਸਾ ਨਹੀਂ ਬੰਦੇ ਜੇ ਗੋਡਕਾਸਟ ਨਹੀਂ ਕਰਦੇ ਤੇ ਫਿਰ ਅਸੀਂ ਕਿੰਤੂ ਪ੍ਰੰਤੂ ਕਰਨ ਦੇ ਹੱਥ ਨਹੀਂ ਰਹਿੰਦੇ ਇਸ ਤਰ੍ਹਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਕਿ ਇੱਕ ਵੀਦਾਰੇ ਨਾ ਰਹਿ ਤਾ ਦਿਲ ਦੀ ਸੁਣੋ ਤੁਸੀਂ ਕਿ ਆ ਦਿਲ ਦਿਮਾਗ ਦੀ ਸੁਣੋ ਹਮੇਸ਼ਾ ਹੀ ਜਿਹੜਾ ਵਾ ਮਤਦਾਨ ਇਸੇ ਕਰਕੇ ਨਾ ਇਹਦਾ ਨਾ ਕਿਸੇ ਟਾਈਮ ਮਤਦਾਨ ਤੇ ਇਸੇ ਕਰਕੇ ਨਾ ਦੇਣ ਸਮਝ ਆਪਾ ਵੋਟ ਕਾਸ ਕਰਦੇ ਆਂ ਉਹ ਦਾ ਨਹੀਂ ਕਰਦੇ ਆਂ ਹੈਨਾ ਵੋਟ ਪਾਉਨੇ ਆਂ ਦਿੰਨੇ ਆ ਕਿਸ ਨੂੰ ਵੋਟ ਇਹ ਮਤਨਾ ਮਤਨਾ ਨਹੀਂ ਐ ਕਿਉਂਕਿ ਇਹ ਬੜੇ ਲੀਡਰ ਸ਼ਤਾਨ ਆ ਇਹ ਦਿਲ ਦੀ ਸੁਣ ਤਾ ਦਿਲ ਤੱਕ ਰੱਖਦੇ ਹੋਏ ਲੋਕਾਂ ਨੂੰ ਭਾਵਕ ਹੋ ਕੇ ਨਾ ਵੋਟ ਬੈਂਕ ਬਣੇ ਰੋ ਸਾਡੀਆਂ ਜੇਬਾਂ 'ਚ ਪੈ ਰਹੋ ਅਸੀਂ ਕੁਛ ਨਾ ਕਰੀਏ ਤੇ ਤੁਸੀਂ ਅਸੀਂ ਜੇਬਾਂ ਤੁਹਾਨੂੰ ਕੱਢੀਏ ਵੋਟ ਬੈਂਕ ਦੇ ਰੂਪ 'ਚ ਫਿਰ ਦਿੱਤੀਏ ਫਿਰ ਮੌਜਾਂ ਲਈਏ ਤੁਸੀਂ ਨਰਕ 'ਚ ਰਹੋ ਭਾਵੇਂ ਤੇ ਭਾਵੇਂ ਚੰਗੇ ਰਹੋ ਜੋ ਵੀ ਜਸਲਾਹਤ 'ਚ ਰਹੋ ਅਸੀਂ ਫੇਰ ਨਾ ਤੁਹਾਨੂੰ 5 ਸਾਲ ਪੁੱਛੀਏ ਤੇ ਫੇਰ ਤੁਹਾਨੂੰ ਟੀਕਾ ਵੋਟ ਕਹਿ ਕੇ ਵੋਟ ਬੈਂਕ ਕਹਿ ਕੇ ਜੇਬ 'ਚੋਂ ਕੱਢੀਏ ਇਸੇ ਕਰਕੇ ਮੈਂ ਨਾ ਉੱਤੇ ਦਿਮਾਗ ਦੀ ਸੁਣੋ ਮਤਦਾਨ ਆ ਮਤਤ ਨਹੀਂ ਆ ਤਾਲੀਆਂ ਸੀ ਸਾਡਾ ਸਲੋਗਨ ਸੀ ਦਿਲ ਦਿਮਾਗ ਦਿਲੋਂ ਦਿਮਾਗ ਦੀ ਸੁਣੋ ਤੇ ਫਿਰ 2 ਮਹੀਨੇ ਤੋਂ ਬੇਕਾਰ ਲੱਗਦਾ ਕਿ ਲੋਕ ਨੂੰ ਦਿਮਾਗ ਦੀ ਸੁਣਨਗੇ ਬਿਲਕੁਲ ਬਹੁਤ ਪੋਜ਼ਿਟਿਵ ਹੈ ਕਿ ਲੋਕੀ ਮੈਰਿਟ ਬਣਾਉਦੇ ਪਏ ਕੈਂਡੀਡੇਟ ਕੌਣ ਹੈ ਚਾਰ ਕੈਂਡੀਡੇਟ ਹੈ ਕੌਣ ਅਵੇਲੇਬਲ ਹੈ ਕੌਣ ਅਸੈਸੇਬਲ ਹੈ ਇਹਦਾ ਟਰੈਕ ਰਿਕਾਰਡ ਹੈ ਕੰਮ ਕਰਨ ਦਾ ਕਿੰਨੇ ਕੁਸ਼ ਕਰਕੇ ਦਿਖਾਇਆ ਲੋਕਾਂ ਨੂੰ ਨੇੜੇ ਕੌਣ ਲੱਗਦਾ ਹੈ ਨਾ ਚਾਰ ਕੈਂਡੀਡੇਟ ਹੈ ਕੱਲ ਨੂੰ 5 ਸਾਲ ਲਿਅ ਅੱਗੇ ਕੀ ਕਿਸੇ ਨੇ ਵੇਖਣਾ ਹੋਵੇ ਵੀ ਕੌਣ ਯਾਰ ਲੱਭੂਗਾ ਇਹ ਚਾਰ ਕੈਂਡੀਡੇਟ ਜਿਹੜੇ ਉਹਨਾਂ ਚ ਮੈਰਿਟ ਬਣਾਉਣੀ ਹੋਵੇ ਤੇ ਫਿਰ ਐਡਾ ਬਹੁਤ ਔਖਾ ਕੰਮ ਨਹੀਂਗਾ ਪਰ ਸਮਝਦਾਰੀ ਨਾਲ ਕਿ ਮੈਰਿਟ ਬਣਾਉਣ ਕੇ ਲੋਕੀ ਬੜੇ ਸਮਝਦਾਰ ਹੋ ਗਿਆ ਹੁਣ ਹੁਣ ਵੋਟ ਬੈਂਕ ਨਹੀਂ ਰਹਿ ਲੋਕ ਹੁਣ ਕਿਸੇ ਦੇ ਜੇਬਾਂ ਚ ਨਹੀਂ ਆਗੇ ਲੋਕੀ ਹੁਣ ਟੀਕਾ ਵੋਟਰ ਨਹੀਂ ਆਗੇ ਲੋਕੀ ਹੁਣ ਸਮਝਦੇ ਲੋਕੀ ਕੋਈ ਖੁਸ਼ ਕਰੂਗਾ ਤੇ ਵੋਟ ਦਾ ਹੱਕਦਾ ਰਹੂਗਾ ਨਹੀਂ ਤੇ ਨਹੀਂ ਰਹੂਗਾ ਨੰਨੇ ਮਾਮਾ ਅੰਨਾ ਜੀ ਵੋਟ ਕਰਨ ਵਾਸਤੇ ਆਇਆ ਪੂਰਾ ਪਰਿਵਾਰ ਪਹੁੰਚਿਆ ਹੋਇਆ ਹੈ ਤੋ ਇਸ ਨੂੰ ਜਿਹੜਾ ਕਹ ਜੀ ਕਰਮਾ ਵਾਲਾ ਭਾਗ ਵਾਲਾ ਦਿਨ ਹੈ ਸੋ ਇਸ ਤਰ੍ਹਾਂ ਪਰਵਾਰ ਨਾਲ VOTING ਕੀਤੀ ਅੱਜ ਹਾਂਜੀ ਬਿਲਕੁਲ ਇਹ ਸਾਡੀ ਸਾਡੀ ਕੰਜਕ ਦੇਵੀ ਆ ਇੱਕ ਬੜੀ ਹਾਂਜੀ